ਉਹਨਾਂ ਦੇ ਕੋਲ ਜਿਹੜਾ ਨਾਸ਼ਾ ਸੀ ਜਦੋਂ ਉਹ ਬਈ ਆਵੇਗਾ ਜੀ ਇਹ ਵੀ ਇਹ ਮੈਂ ਜਦੋਂ ਆਵਾਂਗਾ ਮੇਰਾ ਉਤਰਨ ਨੂੰ ਫੋਟੋ ਕਰ ਲਈਏ ਕਿ ਕਿਵੇਂ ਜਿਹਦਾ ਵੀ ਵੀਡੀਓ ਸ਼ੁਰੂ ਕਰਦਾ ਸਾਨੂੰ ਵੀਡੀਓ ਰਿਕਾਰਡ ਕਰਦਾ ਬਾਅਦ ਵਿੱਚ ਕਰ ਲਾਂਗੇ ਤਰੀਕੇ ਅੱਗੇ ਦੋ ਇਹ ਕਰਾਂ ਠੀਕ ਹੈ ਅੰਸ਼ਾ ਰਹਿ ਜਾ ਅੱਗੇ ਕੀ ਕਰਾਂ कि क ਜਿੰਨਾਂ ਸਪੈਸ਼ਲ ਹੋਣਗੇ ਉਹ ਬੋਰਡ ਨੂੰ ਬੋਰਡ ਨੂੰ ਸਟੇਲ ਬੋਰਡ ਨਾਲ ਇੱਕ ਅਵਾਂਸ਼ੀ ਕਰਨ ਤੋਂ ਚਲੇ ਗਿਆ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਡਰਗ ਦੇ ਅਗੇਂਸ ਪੂਰਾ ਇੱਕ ਵੱਡੀ ਕੈਂਪੇਨ ਚਲਾਈ ਜਾ ਰਹੀ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅਫਸਰ ਸਾਹਿਬ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਫਿਰ ਇਹ ਇੱਕ ਸਮਗਲਰ ਨੂੰ ਫੜਿਆ ਜਿਹੜਾ ਕੇ ਗਾਦਰ ਮਲ ਪਿੰਡ ਦਾ ਰਹਿਣਾ ਸਿਮਰਜੀਤ ਸਿੰਘ ਔਰ 2 ਕਿਲੋਗ੍ਰਾਮ ਆਇਸ ਪੜੀ ਗਈ ਹੈ ਇਦੋਂ కెమికਲ ਜਿਹਦਾ ਨਾਮ ਹੈ ਮੈਥਾਫੈਟਾਮਾਈਨ ਔਰ ਜਿਹੜੀ ਗੱਲ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ ਹੈ ਕਿ ਪਹਿਲੀ ਵਾਰ ਇਹ ਡਰੋਨ ਦੇ ਵਿੱਚ ਸਾਹਮਣੇ ਆਈ ਹੈ ਇਨਵੈਸਟੀਗੇਟਿੰਗ ਏਜੰਸੀਜ਼ ਦੇ ਕਿ ਥਰੂ ਡਰੋਨ ਇਹ ਪੁਸ਼ ਹੋ ਰਹੀ ਹੈ ਇਹਦੇ ਨਾਲ ਇੱਕ 0.30 ਗੋਰ ਦਾ ਚਾਈਨੀਜ਼ ਬੌਜ਼ਰ ਤੇ 5 ਕਾਰਟਰੀਜਸ ਵੀ ਨਾਲ ਮਿਲੇ ਨੇ ਅਰ ਪ੍ਰੀਮਰੀ ਇਨਵੈਸਟੀਗੇਸ਼ਨ ਤੋਂ ਸਿਮਰਨਜੀਤ ਸਿੰਘ ਨੇ ਦੱਸਿਆ ਜੋ ਕਿ ਗਾਦਰਮਲ ਪਿੰਡ ਦਾ ਰਹਿਣ ਵਾਲਾ ਹੈ ਗਾਦਰਮਲ ਪਿੰਡ ਅਮਰਸਰ ਰੂਰਲ ਪੁਲਿਸ ਸਟੇਸ਼ਨ ਲੋਪੋਕੇ ਦਾ ਰਹਿਣ ਵਾਲਾ ਜੀ ਤੇ ਉਹ ਜਿਹੜਾ ਸਮੱਗਲਰ ਹੈ ਇਹਦੀ ਪਰਟੀ ਮੋਟਲੀ ਪੁੱਛ ਕੇ ਤਾਂ ਇਹ ਪਤਾ ਲੱਗਿਆ ਕਿ ਜਿਹੜੀ ਅਕ੍ਰੋਸ ਦਾ ਬਾਰਡਰ ਨਵੀਂ ਇੱਕ ਜਿਹੜੇ ਡਰੱਗ ਹੈ ਇਹਨੂੰ ਪੁਸ਼ ਕੀਤਾ ਜਾ ਰਿਹਾ ਤੇ ਜਿੱਦਾਂ ਹਿਰੋਇਨ ਦਾ ਇਹਨੂੰ ਰਿਪਲੇਸਮੈਂਟ ਵਾਸਤੇ ਇਹ ਉਹ ਜਾ ਟੈਸਟ ਕੀਤਾ ਜਾ ਰਿਹਾ ਔਰ ਯੂਜ਼ ਕੀਤਾ ਜਾ ਰਿਹਾ ਜਿਹੜੀ ਜਬੜੀ ਸਿਗਨੀਫੀਕੈਂਟ ਗੱਲ ਇਹ ਹੈ ਕਿ 50 ਗ੍ਰਾਮ ਜਿਹੜੀ ਇਹ ਡਰੱਗ ਹੈ ਜੀ ਆਈਸ ਇਹ ਕਮਰਸ਼ਲ ਕੁਆਂਟੀਟੀ ਦੇ ਵਿੱਚ ਹੁੰਦੀ ਹੈ ਜਦੋਂ ਕਿ ਹੀਰੋਇਨ ਜਿਹੜੀ ਹੈ 250 ਗ੍ਰਾਮ ਉਹ ਕਮਰਸ਼ਲ ਕੁਆਂਟੀਟੀ ਦੇ ਹੁੰਦੀ ਹੈ ਸੋ ਆਪਾਂ ਇਮੇਜਿਨ ਕਰ ਸਕਦੇ ਹਾਂ ਕਿ ਇਹਦੀ ਜਿਹੜੀ ਡਰੱਗ ਦੀ ਇਹਦੇ ਚ ਅਬਿਲਿਟੀ ਟੂ ਗਿਵ ਸਮਬਡੀ ਏ ਡੋਜ਼ ਉਹ ਮਡਪੱਡੀ ਮੰਨੀ ਜਾਂਦੀ ਹੈ ਕਿਉਂਕਿ ਲੈਬ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ ਤੇ ਕੈਮੀਕਲੀ ਤਿਆਰ ਕੀਤੀ ਜਾਂਦੀ ਹੈ ਸੋ ਮੈਂ ਸਾਰੀ ਟੀਮ ਨੂੰ ਮਿਸਟਰ ਹਰਪ੍ਰੀਤ ਮਡੇ ਐਡੀਸੀਪੀ ਸਾਹਿਬ ਮਿਸਟਰ ਅਭਿਮਨਿਓ ਰਾਣਾ ਸਾਡੇ ਐਡੀਸੀਪੀ ਸਾਹਿਬ ਕਮਲਜੀਤ ਜੀ ਔਰ ਬਾਕੀ ਟੀਮ ਸਾਡੇ ਸੀਆਈਏ ਵਨ ਦੇ ਇਹਨਾਂ ਸਾਰਿਆਂ ਤੋਂ ਇਹਨਾਂ ਟੀਮ ਨੂੰ ਮੁਬਾਰਕਬਾ ਦਿੰਦਾ ਇਟਸ ਅ ਵੈਰੀ 빅 ਰਿਕਵਰੀ ਔਰ ਇਹਦੇ ਚ ਅਸੀਂ ਜਿਹੜੀ ਅੱਗੇ ਪੁੱਛ ਗਿੱਚ ਹੈ ਉਹ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਰਹੂਗੀ ਅੱਜ ਇਹਨਾਂ ਨੂੰ ਪ੍ਰੋਡਿਊਸ ਕਰਕੇ ਰਿਮਾਂਡ ਲਵਾਵਾਂਗੇ ਔਰ ਇਹ ਵੀ ਪਤਾ ਲੱਗਿਆ ਕਿ ਜਿਹੜਾ ਉਹ ਕੇ ਪੁਲਿਸ ਸਟੇਸ਼ਨ ਸ਼ਰਡਾ ਦਾ ਮਕਦਮਾ ਹੈ ਤੇ ਇਹ ਇਹਦੇ ਚ ਪਹਿਲਾਂ ਵੀ ਇਹ ਜਿਹੜਾ ਇਹਦੇ ਕੋਲ ਕਨਸਾਈਨਮੈਂਟਸ ਕੁਛ ਆਈਆਂ ਔਰ ਉਹ ਵੀ ਅਸੀਂ ਸਾਰਾ ਜਿਹੜਾ ਉਹਨੂੰ ਅਵੇਲੇਬਲ ਕਰਾਂਗੇ ਪਾਕਿਸਤਾਨੀ ਸਮੰਗਰਾਂ ਦੇ ਵੀ ਨਾਮ ਆਏ ਨੇ ਪਠਾਨ ਤੇ ਅਮੀਰ ਉਹ ਵੀ ਸਾਰਾ ਔਰ ਇਹਦੇ ਚ ਉਹ ਜਿਹੜੀ ਮੇਨ ਇੰਟਰਸਟਿੰਗ ਡਾਲੇ ਵੀ ਆਈ ਹੈ ਕਿ ਜਿਹੜੇ ਜਿਹੜੇ ਡਰੋਨ ਲੈਂਡਿੰਗ ਦੇ ਗੂਗਲ ਸਾਈਟ ਸੀ ਉਹ ਵੀ ਅਸੀਂ ਰਿਟਰੀਵ ਕੀਤੀਆਂ ਹੈ ਉਹਨਾਂ ਦਾ ਵੀ ਵਰਕ ਕਰ ਰਹੇ ਆ ਕਿ ਕਿੱਥੇ ਕਿੱਥੇ ਜਾ ਕੇ ਕਿੰਨਾ ਕਿੰਨਾ ਕਨਸਾਈਨਮੈਂਟਸ ਇਹ ਪਿਕਅਪ ਕਰ ਰਹੇ ਸਟੋਰ ਦਾ ਤੇ ਕੰਜ਼ੂਮ ਕਰਨਾ ਸ਼ੁਰੂ ਕਰਦਾ ਹਾਂ ਮਸਰ ਦੇ ਵਿੱਚ ਕਿ ਕਿਦਾਂ ਦੇ ਦਰਸ਼ਨੋਂ ਲੱਗਦੀ ਪਹਿਲਾ ਹੈ ਰਮੇ ਦੀ ਕਾਫੀ ਸੀ ਕਿ ਆਈਸਕ੍ਰੀਮ ਦਾ ਦਰਸ਼ਨ ਹੈ ਪਹਿਲਾ ਮਾਂਬਾ ਸ਼ਾਹ ਦੇਖੋ ਅਸੀਂ ਤੁਹਾਨੂੰ ਮੈਂ ਇਹ ਦੱਸਿਆ ਕਿ ਅਕ੍ਰੋਸ ਬਾਰਡਰ ਮਘਲ ਜਿਹੜੇ ਆ ਉਹਨਾਂ ਨੇ ਇਹਨੂੰ ਇੱਕ ਸਬਸਟੀਟਿਊਟ ਦੇ ਤੌਰ ਤੇ ਟ੍ਰਾਇਲ ਵਾਸਤੇ ਪਿੱਟਿਆ ਹੋਣ ਜਿਹੜਾ ਹੈ ਦਾ ਰਿਸਿਵਰ ਸੀਗਾ ਉਹਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਕਿ ਕੌਣ ਸੀਗਾ ਔਰ ਕੀ ਇਹ ਗਿਆ ਆਪਰੇਟਰ ਵਾਸਤੇ ਹੈ ਜਾਂ ਅਗਲੇ ਪਾਸੇ ਉਹ ਸਾਰਾ ਉਹਦੇ ਪੁੱਛਣisto ਹੀ ਪਤਾ ਲੱਗੇਗਾ ਜਿਹੜਾ ਬੰਦਾ ਨੈਕਸਟ ਡੇ ਦਾ ਰਿਸਿਵਰ ਸੀ ਕਿਉਂਕਿ ਸਿਮਰਜੀਤ ਸਿੰਘ ਨੇ ਤਾਂ ਡਰੋਨ ਦੇ ਰਾਹੀਂ ਰਿਸੀਵ ਕੀਤੀ ਔਰ ਇਹਨੇ ਵੀ ਦੱਸਿਆ ਕਿ ਹੀਰੋਇਨ ਵੀ ਨਾਲ ਪੈਕੇਟਸ ਦੇ ਵਿੱਚ ਆਉਂਦੀ ਹੈ ਔਰ ਇਹ ਆਈਸ ਡਰੱਗ ਵੀ ਉਹਨੂੰ ਜਿਹੜੇ ਉਹਦੇ ਮਾਰਲੇ ਹੈਂਡਲਰ ਸਮਝ ਲੋ ਸਾਥੀ ਸਮਝ ਲੋ ਆਪਰੇਟਰਸ ਜਿਹੜੇ ਆ ਉਹਨਾਂ ਨੇ ਦਿੱਤੀ ਸੀ ਅਰੇਕ ਤਾਂ ਪਰਖ ਸੰਤੂ ਇਹ ਮਾੜੀ ਇਹ ਕੋਈ ਰੇਡ ਵਾਲੀ ਗੱਲ ਤਾਂ ਕੋਈ ਜ਼ਿਆਦਾ ਨਹੀਂ ਮੈਂ ਇਸ ਗੱਲ 'ਚ ਗਿਆ ਬਾਅਦ 'ਚ ਇਸ ਗੱਲ 'ਚ ਜਾਣਾ ਚਾਹੀਦਾ ਆਪਾਂ ਤਾਂ ਤੁਹਾਨੂੰ ਇਹ ਗੱਲ ਦੱਸੀ ਹੈ ਮੈਂ ਕਿ 50 ਗ੍ਰਾਮ ਨੂੰ ਨੋਟੀਫਾਈ ਕੀਤਾ ਗਵਰਨਮੈਂਟ ਨੇ ਐਸ ਕਮਰਸ਼ਲ ਉੱਥੇ 250 ਗ੍ਰਾਮ ਹੈ ਕਿੰਨਾ ਫਰਕ ਹੈ ਤੁਸੀਂ ਸਮਝੀ ਸਕਦੇ ਹੋ ਸੱਚੀ ਨਹੀਂ ਵੈਪਨ ਫਰਿਆ ਨਾਲ ਉਹ ਕਰਨੇ ਪਰਪਸ ਤੇ ਵੈਪਨ ਵੀ ਜੀ ਇਹਦੇ ਜੋ ਕੁਝ ਹਿੱਸੇ ਪਤਾਵਕ ਨੇ ਦੱਸਿਆ ਵੀ ਉਹ ਮੈਂ ਕਿਸੇ ਅਲੱਗ ਬੰਦੇ ਨੂੰ ਦੇਣਾ ਸੀ ਤੇ ਆਈਸ ਕਿਸੇ ਅਲੱਗ ਬੰਦੇ ਨਾਲ ਸੀਗੀ ਦਾ ਪਾਸਾ ਹੈ ਜੀ ਨਾਲ ਆਏ ਸੀਗੇ ਐਂਡ ਬਹੁਤ ਅੱਛਾ ਸਕਸੈਸਫੁਲ ਆਪਰੇਸ਼ਨ ਰਿਹਾ ਹੈ ਨਹੀਂ ਤਾਂ ਅਦਰਵਾਈਜ਼ ਇਹ ਵੀ ਚੀਜ਼ਾਂ ਜਿਹੜੀਆਂ ਡਿਸਪੋਜ਼ ਆਫ ਹੋ ਜਾਣੀਆਂ ਸੀ। ਤੁਸੀਂ ਕਹਿ ਰਹੇ ਹੋ ਬਈਆਂ ਕੌਣ ਦਿੱਤੇ ਤੇਰੇ ਘਰ ਨੂੰ? ਡਰੋਨ ਨਾ ਸੀ ਉਹ ਤੁਹਾਨੂੰ ਦੱਸਾਂਗੇ ਜੀ ਉਹਦੇ 'ਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਉਹ ਡਰੋਨ ਕਈ ਵਾਰੀ ਵਾਪਸ ਵੀ ਲੈ ਜਾਂਦੇ ਉਹ ਹੀ ਸਾਰੀ ਗੱਲ ਪੁੱਛ ਕੇ ਕਿ ਅਜੇ ਉਹ ਲੱਭਿਆ ਨਹੀਂ ਸੀ ਉੱਥੇ। ਤੁਸੀਂ ਕਹਿੰਦੇ ਟ੍ਰਾਇਲ ਦੇ ਤੋਂ ਕਈ ਵਾਰ ਲੈਂਡ ਕਰਕੇ ਵਾਪਸ ਚਲੇ ਜਾਂਦੇ ਨੇ। ਤੁਸੀਂ ਕਹਿੰਦੇ ਸਰ ਟ੍ਰਾਇਲ ਦੇ ਤੌਰ ਤੇ ਪਾਕਿਸਤਾਨ ਦੇ ਜਿਹੜੇ ਸਰਬੰਧਨ ਹੈ। दैट मींस ਕਿ ਇਹ ਪਿਛੇ ਪਰ ਜੰਤੀਆਂ ਲਈ ਇਹ ਤੁਸੀਂ ਵੈਲ ਪਲਾਨ ਹੈ ਹੈਗਾ ਕਿ ਇੱਕਰੀ ਜੁਲੂਬ ਤੋਕੇ ਦੇਖ ਲਈਏ ਦੇਖੋ ਬੜੀ ਸਿੰਪਲ ਗੱਲ ਹੈ ਜੋ ਇਹਨੇ ਦੱਸਿਆ ਸੀ ਉਹ ਤੁਹਾਨੂੰ ਨਾਲ ਸ਼ੇਅਰ ਕਰ ਰਹੇ ਹਾਂ ਕਿਉਂਕਿ ਇਹ ਤੋਂ ਅਸੀਂ ਇਹ ਗੱਲ ਨੈਰੋ ਇਨਵੈਸਟੀਗੇਸ਼ਨ ਪੁੱਛੀ ਸੀ ਕਿ ਕਿਉਂ ਇਹ ਨਵੀਂ ਡਰਗ ਪਹਿਲੀ ਵਾਰ ਇਦਾਂ ਹੋਈ ਹੈ ਉਹ ਕਹਿੰਦਾ ਕਿ ਉਹਨਾਂ ਨੇ ਕਿਹਾ ਵੀ ਇਹ ਵੀ ਮਦਦ ਦੀ ਕਿੱਕ ਵੀ ਅੱਛੀ ਮੰਨੀ ਜਾਂਦੀ ਹੈ ਔਰ ਜੋ ਵੀ ਸਮਗਮ ਦਾ ਮੋਡ ਸਪਰੈਂਡਿੰਗ ਹੁੰਦਾ ਉਹਦੇ ਕੀ ਇਹ ਗੱਲ ਸਾਰੀ ਹੈ ਇਹ ਬਾਕੀ ਨੂੰ ਡੀਪਲੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਗੱਲਾਂ ਹੋਰ ਕਲੀਅਰ ਹੋਣਗੀਆਂ ਤੁਹਾਡੇ ਕਹਨ ਨੂੰ ਬੁਲਾਇਆ ਹੁੰਦਾ ਸਬਸਿਡੂਡ ਆ ਗਿਆ ਹੈ ਕੋਈ ਕੋਈ ਸਾ ਮੈਂ ਤੁਸੀਂ ਮੈਂ ਬੰਦੇ ਨੂੰ ਜਿਵੇਂ ਮਰਜੀ ਸਮਝ ਲਓ ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਕਿ ਜੋ ਉਹਨਾਂ ਦੀ ਸੋਚ ਹੈ ਇਹਨੂੰ ਆਪਾਂ ਇਹ ਤਾਂ ਨਹੀਂ ਕੋ ਅਥੈਂਟਿਕ ਗੱਲ ਕਹਿ ਸਕਦੇ ਹੀਰੋਇਨ ਵੀ ਤਾਂ ਨਾਲ ਹੀ ਕਹਿੰਦੇ ਲਿਆ ਹੀ ਰਹੇ ਆ ਸੀ ਪਹਿਲਾਂ ਅਸਲ ਪੱਕਿਆਂ ਦਾ ਜ਼ਿਕਰ ਕੀਤਾ ਤੁਸੀਂ ਦੱਸਿਆ ਕਿ ਪਹਿਲਾਂ ਕਰਦਾ ਕੋਈ ਆਪਾਂ ਯਰੰਡੀ ਨਹੀਂ ਪਹਿਲਾਂ ਇਹਦੀ ਇਕਲਾਫ ਹੈ ਨਹੀਂ ਜੀ ਇਹ 22 ਸਾਲ ਦਾ ਲੜਕਾ ਅਨਮੈਰਿਡ ਹੈ ਔਰ ਖੇਤੀਬਾੜੀ ਦੇ ਨਾਲ